ਸੋ ਕਾਰਬ, ਰਮਨ ਜੀ, ਉਹਨਾਂ ਨੇ ਜਿਹੜਾ ਡੀਜ਼ਲ ਬੈਨ ਲਾਉਣਾ ਸੀਗਾ, ਉਸ ਤੋਂ ਹੱਥ ਪਿੱਛੇ ਖਿੱਚ ਲਏ ਨੇ।
ਬਿਲਕੁਲ ਰਾਜਕਿਰਨ, ਇਹਨੂੰ ਮੰਨਿਆ ਜਾ ਰਿਹਾ effective death of advance clean truck rule ਜਿਹੜੀ ਆ, ਜਿਹਦੇ ਵਿੱਚ ਕਿ ਜਿਹੜੇ ਡੀਜ਼ਲ ਟਰੱਕ ਦੀ ਸੇਲਸ ਦਾ ਬੈਨ ਹੈਗਾ ਆ, ਪ੍ਰੀਟੀ ਮੱਚ ਉਹ ਜਾਂਦਾ ਲੱਗਾ ਹੈਗਾ। ਕੱਲ ਸਾਰਾ ਦਿਨ ਇਸੇ ਚੀਜ਼ 'ਚ ਨਿਕਲਿਆ ਕਿ ਇਹ ਜਿਹੜਾ ਇਹਨਾਂ ਨੇ ਆਊਟ ਕੀਤਾ ਜਾਂ ਵਿਡਰਾ ਕੀਤਾ ਆ, ਇਹਦਾ ਕੀ ਇਫੈਕਟ, ਕਿਹੜੇ ਲਾਅ ਤੇ ਕਿੱਥੋਂ ਕਿੱਥੇ ਕੀ ਇਫੈਕਟ ਪਊਗਾ।
ਹੂੰ ਹੂੰ
ਸੋ ਲਿਟਰਲੀ ਇਸ ਵੇਲੇ ਪੂਰਾ ਕਲੀਅਰ ਨਹੀਂ ਹੈਗਾ, ਪਰ ਇੰਨਾ ਇੰਨਾ ਹੈਗਾ ਕਿ ਜਿਹੜਾ A C T rule ਹੈਗਾ, ਟਰੱਕ ਰੂਲ ਹੈਗਾ ਜਾਂ ਕਲੀਨ ਟਰੱਕ ਚੈੱਕ ਪ੍ਰੋਗਰਾਮ ਹੈਗਾ, ਉਹ ਸਰਵਾਈਵ ਕਰ ਗਿਆ ਆ। ਪਰ ਜਿਹੜੇ ਹੋਰ ਕਈ ਜਿਹੜੇ ਜਿਹੜੇ ਸੀਗੇ ਕਿ ਜਿਹੜੇ ਬੈਨ ਹੋ ਰਹੇ ਸੀਗੇ ਕਿ ਡੀਜ਼ਲ ਟਰੱਕ ਬਾਈ ਨਹੀਂ ਕਰ ਸਕਦੇ, ਇੰਨੇ ਇਲੈਕਟ੍ਰਿਕ ਵੇਚਣੇ ਆ ਤਾਂ ਡੀਜ਼ਲ ਬਾਈ ਹੋਣਾ, ਜਾਂ ਉਹ ਉਹ ਰੂਲ ਜਿਹੜੇ ਆ ਉਹ ਬੇਸਿਕਲੀ ਸਟਰਕ ਡਾਊਨ ਹੋ ਜਾਣਗੇ।
ਠੀਕ ਹੈ ਜੀ।
ਆਸ ਆ। ਬਾਕੀ ਅੱਗੇ ਜਿਹੜਾ ਟਾਈਮ ਆਉਣਾ ਆ, ਉਹਦੇ ਵਿੱਚ ਇਹ ਚੀਜ਼ਾਂ ਦਾ ਪਤਾ ਲੱਗੂਗਾ ਕਿ ਕਿੱਥੇ ਜਾ ਕੇ ਟਿਕਦੀਆਂ ਹੈਗੀਆਂ। ਪਰ ਸਾਹ ਬਹੁਤ ਕਾਲਸ ਆ ਰਹੀਆਂ ਹੈਗੀਆਂ ਕਿ ਕੀ ਇਹਦੇ ਨਾਲ ਸਾਰਾ ਕੁਝ ਹੀ ਇੱਕਦਮ ਖਤਮ ਹੋ ਗਿਆ?
ਹੂੰ ਹੂੰ ਹੂੰ
ਇਹ ਬਿਲਕੁਲ ਸਹੀ ਨਹੀਂ ਹੈਗਾ। ਸਾਰਾ ਕੁਝ ਨਹੀਂ ਖਤਮ ਹੋਇਆ, ਲੇਕਿਨ ਅੱਗੇ ਆਉਣ ਵਾਲੇ ਜਿਹੜੇ ਰੂਲਸ ਆ, ਇਹ ਮੈਂ ਜੇ ਸਮਝਾ ਦਿਆਂ ਕਿ ਇਹ ਜਿਹੜੀ ਚੀਜ਼ ਸੀਗੀ ਇਹ ਕੀ ਆ, ਜਿਹੜੀ ਕਿ California ਨੇ ਜਿਹੜੀ CARB ਹੈਗੀ ਆ, California ਏਅਰ ਰਿਸੋਰਸ ਬੋਰਡ, ਇਹਨੇ ਜਿਹੜੀ ਹੈਗੀ ਆ
E P A
E P A ਜਿਹੜੀ ਆ, E P A ਸਾਰੇ ਅਮਰੀਕਾ ਦੇ ਵਿੱਚ ਜਿਹੜਾ ਆ ਇਹ ਮਤਲਬ ਕਿ ਐਮਿਸ਼ਨਸ ਦੇ ਕਾਨੂੰਨ ਬਣਾਉਂਦੀ ਆ, CARB ਜਿਹੜੀ ਆ ਉਹ California ਦੇ ਵਿੱਚ ਲਾਗੂ ਕਰਦੀ ਆ।
ਜੀ, ਸਟੈਂਡਰਡਸ ਬਣਾਉਂਦੀ ਆ। ਹੂੰ ਹੂੰ
CARB ਨੇ E P A ਨੂੰ ਜਿਹੜੀ ਆ ਐਪਲੀਕੇਸ਼ਨ ਪਾਈ ਸੀ ਜਾਂ ਉਹਨਾਂ ਨੇ ਆਪਣਾ ਉਹ ਜਿਹੜੀ ਪਟੀਸ਼ਨ ਪਾਈ ਸੀਗੀ ਕਿ ਸਾਨੂੰ ਜਿਹੜੇ ਡੀਜ਼ਲ ਟਰੱਕ ਬੈਨ ਤੇ ਹੋਰ ਤਿੰਨ ਜਿਹੜੇ ਕਲੀਨ ਏਅਰ ਰੂਲ ਹੈਗੇ ਆ, ਉਹ ਸਾਨੂੰ ਉਹ ਤੋਂ ਐਗਜ਼ੈਂਪਟ ਕੀਤਾ ਜਾਵੇ ਕਿ ਅਸੀਂ ਸਟ੍ਰਿਕਟ ਰੂਲ ਜਿਹੜੇ ਆ, ਸਖਤ ਹੋਰ ਰੂਲ ਫੈਡਰਲ ਨਾਲੋਂ ਉਹ ਲਾਗੂ ਕਰ ਸਕੀਏ।
ਐਮਿਸ਼ਨਸ ਦੇ ਸਟੈਂਡਰਡ ਜ਼ਿਆਦਾ ਸਟਰੋਂਗ ਬਣਾਉਣਾ ਚਾਹੁੰਦੇ ਆ ਇਹ।
ਯੈਸ, ਸੋ ਬੇਸਿਕਲੀ ਉਹਨਾਂ ਨੇ ਉਹ ਤੋਂ ਵੇਵਰ ਮੰਗਿਆ ਸੀਗਾ, ਜਿਹੜੇ ਫੈਡਰਲ ਰੂਲ ਹੈਗਾ ਉਹ ਤੋਂ ਵੇਵਰ ਮੰਗਿਆ ਸੀ ਕਿ ਜੇ ਫੈਡਰਲ ਰੂਲ ਕਹਿੰਦਾ ਹੈ ਵੀ ਪੰਜਾਹ ਪਰਸੈਂਟ ਚਾਹੀਦਾ ਤੇ ਅਸੀਂ ਸੌ ਪਰਸੈਂਟ ਤੱਕ ਕਰ ਸਕੀਏ ਸਰਟਨ ਈਅਰ ਤੱਕ।
ਹੂੰ ਹੂੰ ਹੂੰ
ਉਹ ਜਿਹੜੇ ਡੀਜ਼ਲ ਟਰੱਕ ਬੈਨ ਤੇ ਤਿੰਨ ਜਿਹੜੇ ਹੋਰ ਰੂਲ ਸੀਗੇ, ਉਹਨਾਂ ਦੇ ਵੇਵਰ ਜਿਹੜੇ ਆ ਉਹ ਉਹਨਾਂ ਨੇ ਪੁੱਲ ਆਊਟ ਕਰ ਲਏ ਆ ਜਾਂ ਕਿ ਉਹ ਅਬੈਂਡਨ ਕਰਤੇ ਆ, ਛੱਡਤੇ ਆ, ਉਹਨਾਂ ਨੂੰ ਮਤਲਬ ਕਿ ਖਤਮ ਕਰਤਾ ਵੀ ਅਸੀਂ ਨਹੀਂ ਹੁਣ ਵੇਵਰ ਨਹੀਂ ਮੰਗ ਰਹੇ।
ਹੂੰ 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 ਹੂੰ
ਸੋ ਗੱਲ ਇਹ ਹੋਈ ਆ ਕਿ ਜਿਹੜੇ ਹੁਣ ਤੱਕ ਰੂਲ ਬਣੇ ਹੈਗੇ ਆ, ਉਹ ਇਨਫੋਰਸਮੈਂਟ ਉਹਨਾਂ ਦੀ ਹੈਗੀ ਆ। ਉਹਦੇ ਵਿੱਚ ਮੇਨ ਇਸ ਵੇਲੇ ਹੈਗਾ clean truck check program, C T C program, ਜਿਹੜਾ ਕਿ ਸਮੋਗ ਚੈੱਕ ਵਾਲਾ ਹੈਗਾ, ਉਹ ਇਨਫੋਰਸ ਹੈਗਾ।
ਹੂੰ ਹੂੰ ਹੂੰ
ਸੋ ਉਹਦੇ ਲਈ ਤੁਸੀਂ ਜਿਹੜੇ ਤੁਹਾਡੇ ਟਰੱਕਸ ਹੈਗੇ ਆ, ਉਹਨਾਂ ਦੇ ਜਿਹੜੀ ਤੁਸੀਂ ਕਰਨੀ ਹੈਗੀ, ਸਮੋਕ ਚੈੱਕ ਕਰਨੇ ਹੈਗੇ ਆ, ਉਹ ਉਵੇਂ ਦੇ ਉਵੇਂ ਹੀ ਜਾਰੀ ਰਹਿਣਗੇ। ਤੁਹਾਡਾ ਜਿਹੜਾ ਸਮੋਕ ਚੈੱਕ ਹੈਗਾ, ਇਹ ਵੀ ਬਹੁਤ ਕੁਐਸਚਨ ਆਉਂਦਾ ਕਿ ਸਾਡਾ ਸਮੋਕ ਚੈੱਕ ਕਦੋਂ ਡਿਊ ਹੈਗਾ। ਮੋਸਟਲੀ ਜਿਹੜੇ ਸਮੋਕ ਚੈੱਕ ਹੈਗੇ ਆ, ਉਹ ਡਿਊ ਹੈਗੇ ਜਦੋਂ ਤੁਹਾਡੀਆਂ ਪਲੇਟਾਂ ਡਿਊ ਹੈਗੀਆਂ, ਉਸ ਤੋਂ ਪਹਿਲਾਂ ਨੱਬੇ ਡੇਜ਼ ਪਹਿਲਾਂ ਤੁਸੀਂ ਕਰਾ ਸਕਦੇ ਆ। ਸੋ ਜੇ ਤੁਸੀਂ ਸਮੋਕ ਚੈੱਕ ਨਹੀਂ ਕਰਵਾਉਂਦੇ ਤਾਂ ਪਲੇਟਾਂ ਜਿਹੜੀਆਂ ਉਹ ਰੀਨਿਊ ਨਹੀਂ ਹੁੰਦੀਆਂ ਡੀਐਮਵੀ ਦੇ ਨਾਲ। ਜਿੱਦਾਂ ਆਪਣੀ ਕਾਰਾਂ ਦਾ ਸਿਸਟਮ ਸੀਗਾ, ਉਵੇਂ ਦਾ ਸਿਸਟਮ ਹੀ ਜਿਹੜਾ ਆ ਟਰੱਕਾਂ ਦਾ ਹੋ ਗਿਆ। ਪਰ ਟਰੱਕਾਂ ਦਾ ਜਿਹੜਾ ਹੈਗਾ ਆ ਐਮਿਸ਼ਨ ਚੈੱਕ ਹੈਗਾ ਜਾਂ ਸਮੋਕ ਚੈੱਕ ਹੈਗਾ, ਉਹ ਵਾਇਰਲੈਸਲੀ ਜਾਂ ਕਹਿ ਲਓ ਜੀ ਅਜੇ ਵਾਇਰਲੈਸਲੀ ਹੋਇਆ ਨਹੀਂਗਾ। ਕਈ ਲੋਕੀ ਗੱਲ ਕਰ ਲਏ ਹੈ ਕਰ ਰਹੇ ਹੈਗੇ ਇਸ ਬਾਰੇ ਚ, ਪਰ ਡੈਫੀਨਿਟਲੀ ਆਉਣ ਵਾਲੇ ਸਮੇਂ 'ਚ ਵਾਇਰਲੈਸਲੀ ਹੋ ਜਾਊਗਾ। ਲੇਕਿਨ ਹੁਣ ਹਾਲ ਦੀ ਘੜੀ ਜਿਹੜਾ ਆ ਉਹ ਤੁਹਾਡੇ ਟਰੱਕ ਦੇ ਵਿੱਚ ਇਨਸਟਰੂਮੈਂਟ ਲਾ ਕੇ ਤੇ ਉੱਥੋਂ ਉਹਦੀਆਂ ਰੀਡਿੰਗਸ ਲਈਆਂ ਜਾਂਦੀਆਂ।
ਠੀਕ ਹੈ।
ਤੇ ਇਹਦੇ ਵਿੱਚ ਵੀ ਰਾਜ ਮੈਂ ਕਹਿ ਦਿਆਂ ਕਿ ਇਸ ਵੇਲੇ ਬਹੁਤ ਜ਼ਿਆਦਾ ਸਕੈਮ ਚੱਲ ਰਹੇ ਹੈਗੇ ਆ।
ਹੂੰ ਹੂੰ ਹੂੰ
ਸੋ ਪਲੀਜ਼ ਤੁਸੀਂ ਜਿਹਦੇ ਜਿਹਦੇ ਕੋਲੋਂ ਵੀ ਸਮੋਕ ਚੈੱਕ ਕਰਵਾਉਣਾ ਹੈਗਾ, ਉਹਨੂੰ ਪਹਿਲਾਂ C T C ਦੀ ਸਾਈਟ ਤੇ ਜਾ ਕੇ ਕਨਫਰਮ ਕਰ ਲਓ। ਉੱਥੇ ਲਿਸਟ ਹੈਗੀ ਆ ਅਪਰੂਵਡ ਵੈਂਡਰਸ ਦੀ, ਜਿਹੜੇ ਅਪਰੂਵਡ ਲੋਕੀ ਹੈਗੇ ਜਿਹੜੇ ਸਮੋਕ ਚੈੱਕ ਕਰ ਸਕਦੇ ਆ ਲੀਗਲੀ। ਸੋ ਜੇ ਤੁਹਾਡਾ ਸਮੋਕ ਚੈੱਕ ਲੀਗਲੀ ਤੁਸੀਂ ਨਹੀਂ ਕਰ ਸਕਦੇ, ਕਈ ਵਾਰੀ ਸੌ ਪੰਜਾਹ ਡਾਲਰ ਪਿੱਛੇ ਅੱਜ ਕੱਲ੍ਹ ਲੋਕੀ ਹੁਣ ਰਾਜਕਰਨ ਬਹੁਤ ਜ਼ਿਆਦੀ ਦੌੜ ਲੱਗ ਗਈ ਆ ਆ ਸਮੋਕ ਚੈੱਕ ਦੇ ਪਿੱਛੇ, ਸੌ ਸੌ ਡਾਲਰ, ਪੰਜਾਹ ਪੰਜਾਹ ਡਾਲਰ, ਪਝੱਤਰ ਪਝੱਤਰ ਡਾਲਰ ਦੇ ਵਿੱਚ ਕਈ ਲੋਕੀ ਤਾਂ ਯਾਰਡਾਂ ਦੇ ਵਿੱਚ ਜਾ ਕੇ ਕਰੀ ਜਾਂਦੇ ਆ ਲੋਕਾਂ ਦੇ, ਹਨਾ।
ਹੂੰ ਹੂੰ
ਸੋ ਉਹ ਮੇਕ ਸ਼ੋਰ ਕਰ ਲਓ। ਮੈਂ ਇਹ ਨਹੀਂ ਕਹਿੰਦਾ ਵੀ ਜੇ ਕੋਈ ਯਾਰਡ ਜਾ ਕੇ ਕਰ ਰਿਹਾ ਉਹ ਗਲਤ ਆ। ਹਾਂ, ਜੇ ਤੁਸੀਂ ਉਹਨੂੰ ਪਹਿਲਾਂ ਮੇਕ ਸ਼ੋਰ ਕਰੋ ਕਿ ਉਹ ਲੀਗਲ ਹੈਗਾ, ਉਹ ਆਥੋਰਾਈਜ਼ਡ ਹੈਗਾ, ਅਪਰੂਵਡ ਹੈਗਾ। ਸੋ C T C ਦੀ ਸਾਈਟ ਤੇ ਜਾ ਕੇ ਜਿਹਨੇ ਵੀ ਸਮੋਕ ਚੈੱਕ ਕਰਨਾ ਹੈਗਾ, ਉਹਦੀ ਸਮੋਕ ਚੈੱਕ ਦੀ ਜਿਹੜੀ ਆ ਉਹ ਵੈਲਿਡਿਟੀ ਉੱਥੋਂ ਤੁਸੀਂ ਕਰ ਸਕਦੇ।
ਠੀਕ ਹੈ। ਅ ਸੋ ਬਿਲਕੁਲ ਆਪਣੇ ਨਾਲ ਕਾਲਰ ਵੀ ਜੁੜ ਰਹੇ, ਆਪਾਂ ਉਹਨਾਂ ਦੀ ਵੀ ਕਾਲ ਲੈਂਦੇ ਹਾਂ। ਸੋ ਇਹ ਫਿਰ ਹੁਣ ਜਿਹੜਾ ਗੱਡੀਆਂ ਦੇ ਉੱਤੇ ਬੈਨ ਹੈ, ਇਹਦਾ ਮਤਲਬ ਉਹ ਲਾਗੂ ਰਹੂਗਾ? ਜਿਹੜਾ ਵੀਹ ਸੌ ਪੈਂਤੀ ਤੱਕ ਜਿਹੜਾ ਇਹਨਾਂ ਨੇ ਕਿਹਾ ਉਹ ਹੈਗਾ ਆ?
ਨਹੀਂ ਰਾਜਕਰਨ, ਉਹੀ ਚੀਜ਼ ਜਿਹੜੀ ਆ ਉਹ ਡ੍ਰੌਪ ਆਊਟ ਹੋਈ ਆ ਇਸ ਵੇਲੇ। ਜਿਹੜਾ ਜਿਹੜਾ ਡੀਜ਼ਲ ਜਿਹੜਾ ਸੀ ਨਾ ਇੱਕ ਪਰਸੈਂਟੇਜ, ਤੁਸੀਂ ਇੰਨੇ ਪਰਸੈਂਟ ਟਰੱਕ ਬਾਏ ਕਰਨੇ ਆ ਇਲੈਕਟ੍ਰਿਕ ਤੇ ਡੀਜ਼ਲ, ਉਹ ਦੋ ਚਿੱਤੀ ਚ ਹੈਗੇ ਆ।
ਹਾਂਜੀ ਹਾਂਜੀ।
ਅਜੇ ਸਟਿਲ ਥੋੜੇ ਦਿਨ ਲੱਗਣਗੇ, ਕਲੈਰਿਟੀ ਆਪਾਂ ਨੂੰ ਆਊਗੀ। ਅਜੇ ਹਾਲ ਦੀ ਘੜੀ ਜਿਹੜਾ ਆ ਉਹ ਸਾਰਾ ਜਿਉਂਦਾ ਤਿਉਂ ਹੈਗਾ, ਪਰ ਡੈਫੀਨਿਟਲੀ ਇਸ ਚੀਜ਼ ਦੇ ਨਾਲ ਕਾਫੀ ਵੱਡੇ ਜਿਹੜੇ ਆ ਚੇਂਜਸ ਆ ਸਕਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਹੋਣਾ ਆ, ਉਹਦੇ ਵਿੱਚ ਚੇਂਜਸ ਆ ਸਕਦੀਆਂ। ਜੋ ਇਸ ਵੇਲੇ ਰੂਲ ਬਣੇ ਹੈਗੇ, ਜੋ ਲਾਗੂ ਹੈਗੇ, ਜੋ ਚੱਲ ਰਹੇ ਹੈਗੇ ਆ, ਮੇਰੇ ਖਿਆਲ ਉਹ ਰੂਲ ਜਿਹੜੇ ਆ ਉਹ ਫੋਲੋ ਕਰਨੇ ਜ਼ਰੂਰੀ ਹੈਗੇ ਆ। ਬਹੁਤ ਜਣਿਆਂ ਦੀ ਕਾਲ ਇਹੋ ਹੀ ਆ ਰਹੀ ਆ ਜੀ ਸਮੋਕ ਚੈੱਕ ਬੰਦ ਹੋ ਗਏ ਜੀ, ਆ ਵੀ ਬੰਦ ਹੋ ਗਿਆ, ਉਹ ਵੀ ਬੰਦ, ਮਤਲਬ ਬਹੁਤ ਸਪੈਕੂਲੇਸ਼ਨ ਆ ਰਹੀ ਆ। ਪਰ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸਿਰਫ ਆਉਣ ਵਾਲੇ ਰੂਲ ਜਿਹੜੇ ਆ ਉਹਨਾਂ ਦੇ ਵਿੱਚ ਤਬਦੀਲੀ ਹੋਣੀ ਆ।
ਅਦਰ ਦੈਨ that ਸਾਰਾ ਕੁਝ ਉਵੇਂ ਦਾ ਉਵੇਂ ਹੀ।
ਜੀ
ਜੀ ਬਿਲਕੁਲ, ਇਹ ਸੀ ਵੀ ਦੋ ਹਜ਼ਾਰ ਛੱਤੀ ਤੋਂ ਬਾਅਦ ਜਿਹੜੇ ਆ ਤੁਹਾਨੂੰ ਅ, ਨਵੇਂ ਟਰੱਕ ਜਿਹੜੇ ਆ ਉਹ ਇਲੈਕਟ੍ਰਿਕ ਜਾਂ ਫੋਸਲ ਫਿਊਲ ਟਰੱਕ ਜਿਹੜੇ ਆ ਉਹ ਵੇਚਣੇ ਪਊਗੇ।
ਡੀਜ਼ਲ ਵਾਲੇ ਨਹੀਂ ਸੀ ਮਿਲਦੇ। ਹੂੰ
ਆਲਰੇਡੀ ਓਰੇਗਨ 'ਚ ਤਾਂ ਇੱਕ ਕੰਪਨੀ ਨੇ ਟਰੱਕ ਵੇਚਣੇ ਹੀ ਬੰਦ ਕਰਤੇ ਸੀ, ਮੇਰੇ ਖਿਆਲ ਨਾਲ ਸ਼ਾਇਦ ਵੋਲਵੋ ਨੇ, ਕਿਉਂਕਿ ਉਹ ਰਿਕੁਆਇਰ ਕਰ ਰਹੇ ਸੀ ਵੀ ਸੌ ਵਿੱਚੋਂ ਸੱਤ ਜਾਂ ਅੱਠ ਤੁਹਾਨੂੰ ਜਿਹੜੇ ਆ ਇਲੈਕਟ੍ਰਿਕ ਟਰੱਕ ਵੇਚਣੇ ਪੈਣੇ ਆ। ਤੇ ਟਰੰਪ ਉਹਨਾਂ ਨੇ ਅ, ਪਹਿਲਾਂ ਹੀ ਕਲੀਅਰ ਕਰ ਦਿੱਤਾ ਸੀ ਭਈ ਅ, ਜੋ ਅ, ਇਸ ਇਸ਼ੂ ਦੇ ਉੱਤੇ ਅ, ਵੀ ਮੈਂ ਜਿੰਨੇ ਵੀ ਜ਼ੀਰੋ ਐਮਿਸ਼ਨ ਵਹੀਕਲ ਰੂਲਸ ਹੈਗੇ ਆ ਉਹਨਾਂ ਨੂੰ ਰਿਵੋਕ ਕਰ ਦੂੰਗਾ
ਜਾਂ ਚੈਲੰਜ ਕਰਨਗੇ ਜਾਂ ਰਿਵੋਕ।
ਉਹਦੇ ਵਿੱਚ ਜੀ ਅਹ, ਹਰਜੋਤ ਭਾਜੀ, ਅਹ, ਜਿਹੜਾ ਓਰੇਗਨ ਦੇ ਵਿੱਚ ਸੀਗਾ, ਉਹ ਡਾਇਮਲਰ ਜਿਹੜੇ ਫਰੇਟਲਾਈਨਰ ਹੈ, ਉਹਨਾਂ ਨੇ ਟਰੱਕ ਵੇਚਣੇ ਬੰਦ ਕੀਤੇ ਸੀਗੇ, ਪਰ ਆਲਰੇਡੀ ਉਹਨਾਂ ਨੇ ਰੀਇਨਸਟੇਟ ਕਰਤਾ ਹੈਗਾ, ਵੇਚਣੇ ਸ਼ੁਰੂ ਕਰ ਦਿੱਤੇ।
ਜਾਂ ਠੀਕ।
ਠੀਕ ਹੈ ਜੀ। ਸੋ ਅ, ਬਿਲਕੁਲ, ਸੋ ਚੇਂਜਸ ਜਿਹੜੀਆਂ ਆਉਂਦੇ ਜਾਂਦੇ, ਉਹਨਾਂ ਨੂੰ ਪਤਾ ਹੈ ਵੀ ਈ ਪੀ ਏ, ਜਿਹੜੇ ਟਰੰਪ ਪ੍ਰਸ਼ਾਸਨ ਆ, ਉਹ ਨਹੀਂ ਚਾਹੁੰਦਾ ਵੀ ਜਿਹੜੀਆਂ ਸਟੇਟ ਦੀਆਂ ਜਿਹੜੀਆਂ ਐਮਿਸ਼ਨ ਸਟੈਂਡਰਡਸ ਆ ਉਹ ਜ਼ਿਆਦਾ ਸਟ੍ਰਿਕਟ ਹੋਣ, ਖਾਸ ਕਰਕੇ California ਨਾਲ ਤਾਂ ਪੇਚਾ ਜਿਹੜਾ ਉਹਨਾਂ ਦਾ ਪੈਂਦਾ ਰਹਿੰਦਾ ਤੇ ਪੈਣਾ ਹੀ ਆ। ਅਗਲੇ ਚਾਰ ਸਾਲਾਂ ਦੇ ਵਿੱਚ ਇਹ ਕੁਝ ਜਿਹੜਾ ਉਹ ਚੱਲਦਾ ਹੀ ਰਹਿਣਾ। ਸੋ ਇਹਨਾਂ ਨੇ ਕਾ- ਹੂੰ
ਨਹੀਂ ਰਾਜਕਿਰਨ, ਇਹਦੇ ਇਹਦੇ ਵਿੱਚ ਇੱਕ ਗੱਲ ਤੋਂ ਮੈਂ ਸਹਿਮਤ ਹਾਂ ਕਿ ਜੋ ਵੀ ਕੁਝ ਹੋਣਾ ਚਾਹੀਦਾ, ਇਦਾਂ ਦੀਆਂ ਚੀਜ਼ਾਂ ਜਦੋਂ ਤੁਸੀਂ ਫੈਡਰਲੀ ਜਿਹੜੇ ਕਾਨੂੰਨ ਹੈਗੇ ਆ ਉਹ ਬਣਨੇ ਚਾਹੀਦੇ ਆ। ਜਦੋਂ ਤੁਸੀਂ ਟਰੱਕ ਇੱਕ ਸਟੇਟ ਤੋਂ ਦੂਜੀ ਸਟੇਟ 'ਚ ਕ੍ਰਾਸ ਕਰ ਰਿਹਾ ਹੈਗਾ, ਕਿਸ ਤਰ੍ਹਾਂ ਤੁਸੀਂ ਇਹ ਕਹਿ ਸਕਦੇ ਆ ਕਿ ਇਸ ਸਟੇਟ ਦੇ ਵਿੱਚ ਲਾਅ ਹੋ ਰਿਹਾ ਤੇ ਦੂਜੀ 'ਚ ਲਾਅ ਹੋ ਰਿਹਾ? ਅਹ ਇਹ ਚੀਜ਼ ਜਿਹੜੀ ਆ ਇਹ ਬਿਲਕੁਲ ਡੈਫੀਨਿਟਲੀ ਵਿਚਾਰਯੋਗ ਹੈਗੀ ਆ, ਕਿਉਂਕਿ ਇੱਕ ਸਟੇਟ ਜਿਹੜੀ ਆ ਉਹ ਇੰਨੇ ਸਟ੍ਰਿਕਟ ਲਾਅ ਬਣਾਈ ਜਾ ਰਹੀ ਆ, ਅਹ ਜਿਹੜਾ ਇੰਟਰਸਟੇਟ ਕਾਮਰਸ ਹੈਗਾ ਉਹਦੇ ਨਾਲ ਉਹ ਇੰਟਰਫੇਰੈਂਸ ਹੋ ਰਹੀ ਹੈਗੀ ਆ। ਹੁਣ ਈਵਨ ਸੇਮ ਚੀਜ਼ ਹੈਗੀ ਆ ਇਸ ਵੇਲੇ A B five ਦੀ, ਕਿ A B five ਜਿਹੜੀ ਆ ਉਹ A B five law ਜਿਹੜਾ ਹੈਗਾ ਉਹ California ਸਟ੍ਰਿਕਟਲੀ ਜਿਹੜਾ ਆ ਉਹ ਲਾਗੂ ਕਰ ਰਿਹਾ ਹੈਗਾ, ਪਰ ਜੇ ਦੇਖੀਏ ਕਿ ਨਾਲ ਦੀਆਂ ਸਟੇਟਾਂ ਦੇ ਵਿੱਚ ਉਹ ਲਾਅ ਨਹੀਂ ਹੈਗੇ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਜਿਹੜੇ ਜਿਹੜੇ ਤਾਂ ਲੋਕੀ California 'ਚ ਰਹਿੰਦੇ, California 'ਚ ਕੰਮ ਕਰਦੇ, California ਤੋਂ ਬਾਹਰ ਨਹੀਂ ਜਾਂਦੇ, ਉਹ ਤਾਂ ਮੰਨ ਲਏਗਾ, ਪਰ ਜਿਹੜੀ ਚੀਜ਼ ਜਿਹੜਾ ਇੰਟਰ ਸਟੇਟ ਕਾਮਰਸ ਹੈਗਾ ਆ ਉਹਦੇ ਉੱਤੇ ਇਫੈਕਟ ਕਰ ਰਿਹਾ ਹੈਗਾ ਆ, ਕਿਉਂਕਿ ਲੋਕੀ ਬਾਹਰਲੀਆਂ ਬਾਹਰ ਦੇ ਜਿਹੜੇ ਟਰੱਕ ਆ ਉਹ ਇੱਥੇ ਨਹੀਂ ਆ ਸਕਦੇ। ਇਹ ਇੱਥੋਂ ਦੇ ਜਿਹੜੇ ਲੋਕੀ ਆ, ਜੇ ਇੱਥੋਂ ਦੇ ਨੂੰ ਹਾਇਰ ਕਰਦੇ ਆ ਤੇ ਤੁਹਾਨੂੰ ਇੱਥੋਂ ਦੇ ਲਾ ਰੂਲ ਫਾਲੋ ਕਰਨੇ ਚ ਪੈਂਦੇ ਆ, ਚਾਹੇ ਤੁਸੀਂ ਹੋਰ ਕਿਸੇ ਸਟੇਟ 'ਚ ਵੀ ਰਹਿੰਦੇ ਆ। ਸੋ ਬਹੁਤ ਜ਼ਿਆਦਾ ਕੰਪਲਿਕੇਸ਼ਨ ਜਿਹੜੀ ਹੈਗੀ ਆ ਇਹ ਜਿਹੜੀ ਸਟੇਟ ਰੂਲਸ ਤੇ ਫੈਡਰਲ ਰੂਲਸ ਦੇ ਵਿੱਚ, ਇਸੇ ਕਰਕੇ ਅਹ, ਜਿਹੜੀਆਂ ਬਹੁਤ ਕੰਪਨੀਆਂ ਹੈਗੀਆਂ ਅਹ, ਜਿਹੜੀਆਂ ਮੂਵ ਆਊਟ ਕਰਦੀਆਂ ਹੈਗੀਆਂ ਟੂ ਅਨਦਰ ਸਟੇਟਸ, ਥਿੰਕਿੰਗ ਕਿ ਆਪਾਂ California ਦੇ ਲਾਅ ਨਹੀਂ ਫਾਲੋ ਕਰਾਂਗੇ। ਪਰ ਜੇ ਤੁਸੀਂ California 'ਚ ਬਿਜ਼ਨਸ ਕਰਦੇ ਆ ਜਾਂ California ਦਾ EMPLOYEE ਜਾਂ ਓਨਰ ਆਪਰੇਟਰ ਹਾਇਰ ਕਰਦੇ ਆ, then you have to follow the California law. But ਇਹ ਚੀਜ਼ ਮੈਂ ਜ਼ਰੂਰ ਅੱਜ ਗੱਲ ਕਰਨੀ ਚਾਹੂੰਗਾ ਕਿ ਜਿਹੜੇ ਇਦਾਂ ਦੇ ਰੂਲ ਹੈਗੇ, ਇੰਟਰ ਕਾਮਰਸ ਰੂਲ ਹੈਗੇ, ਜਿਹੜੇ ਕਿ ਇੰਟਰ ਸਟੇਟ ਕਾਮਰਸ ਹੈਗਾ, ਉਹਦੇ ਤੇ ਜਿਹੜੇ ਰੂਲ ਆ ਖਾਸ ਕਰਕੇ ਟਰੱਕਿੰਗ ਦੇ ਉੱਤੇ ਆ, ਉਹ ਯੂਨੀਫਾਈਡ ਹੋਣੇ ਚਾਹੀਦੇ ਆ throughout the country, not state by state.
ਪਰ ਇਹ ਮੁਸ਼ਕਲ ਆਉਣੀ ਆ ਨਾ
ਕੱਲਾ ਇਹ ਜਾਂ ਬਿਲਕੁਲ ਰਾਜਕਨਵੀਰ ਸਿੰਘ ਜੀ ਕਾਲ ਲੈਣੇ, ਕੱਲਾ ਇਹ ਟਰੱਕਿੰਗ ਨਹੀਂ, ਲੋਕੋਮੋਟਿਵਸ ਨੂੰ ਵੀ, ਟ- ਜਿਹੜੀਆਂ ਟ੍ਰੇਨ ਸੀਗੀਆਂ, ਉਹ ਇਹ ਕਹਿੰਦੇ ਸੀ ਵੀ California ਦੇ ਵਿੱਚ ਦੋ ਹਜ਼ਾਰ ਤੀਹ ਤੋਂ ਬਾਅਦ ਜਿਹੜੀਆਂ ਰੇਲਸ ਹੈਗੀਆਂ ਤੇਈ ਸਾਲ ਤੋਂ ਨਵੀਆਂ, ਨਹੀਂ, ਨਵੀਆਂ ਜਿਹੜੀਆਂ ਤੇਈ ਸਾਲ ਤੋਂ ਸਿਰਫ ਉਹੀ ਚੱਲਣਗੀਆਂ ਜਾਂ ਜਿਨ੍ਹਾਂ ਦੀ ਜ਼ੀਰੋ ਐਮਿਸ਼ਨ ਆ, ਪੁਰਾਣੀਆਂ ਨਹੀਂ ਚੱਲਣਗੀਆਂ।
ਪੁਰਾਣੀਆਂ।
ਸੋ ਹੁਣ ਉਹਦੇ ਤੇ ਕਿੰਨਾ ਖਰਚਾ ਆਣਾ, ਤੇ ਉਹ ਰੇਲ ਰੋਡ ਵਾਲੇ ਜਿਹੜੇ ਆ ਉਹ ਕਹਿੰਦੇ ਵੀ ਇਹ ਇਹ ਤਾਂ ਪੋਸੀਬਲ ਹੀ ਨਹੀਂ।
ਇਹ ਇੰਜਨ ਇੰਜਨ ਬਦਲਿਆ ਕਰਨਗੇ ਨਾ ਔਰੇਗਨ ਦੇ ਬਾਰਡਰ ਦੇ ਉੱਤੇ ਆ ਕੇ, ਇੱਥੇ ਵੱਖਰਾ ਰੱਖਿਆ ਕਰਨਾ ਤੇ ਅੱਗੇ ਜਿਹੜਾ ਵਾ ਰੱਖਣਾ ਰੱਖਣੇ ਵੀ ਚਾਰ ਚਾਰ ਪੰਜ ਪੰਜ ਪੈਣੇ ਆ। ਸੋ ਇਹ ਚੀਜ਼ ਹੋਣੀ ਤਾਂ ਨਹੀਂ, ਪਰ ਦੇਖੋ ਅ, ਅਮਰੀਕਾ ਦਾ ਇੱਕ ਹੋਰ ਸਿਧਾਂਤ ਵੀ ਆ ਨਾ ਵੀ ਸਟੇਟ ਦੀ ਕੋਲ ਜਿਹੜੀਆਂ ਵਾਧੂ ਪਾਵਰਾਂ ਆ, ਉਹ ਉਹਨਾਂ ਨੂੰ ਉਹ ਦਿੰਦੀਆਂ ਆ। ਸੋ ਉਹਦੇ ਤਹਿਤ ਸਟੇਟ ਚੈੱਕ ਕਰਦੀ ਰਹਿੰਦੀ ਆ ਜਾਂ ਕਹਿ ਲਓ ਵੀ ਅ, ਇਹ ਇਹ ਦੇਖਦੇ ਰਹਿੰਦੇ ਵੀ ਕਿੱਥੇ ਤੱਕ ਅਸੀਂ ਪੁਸ਼ ਕਰ ਸਕਦੇ ਆ। ਪੁਸ਼ ਬੈਕ ਇਧਰੋਂ ਵੀ ਆਉਂਦਾ, ਪੁਸ਼ ਬੈਕ ਉਧਰੋਂ ਵੀ ਆਉਂਦਾ ਆ। ਹੁਣ ਫੈਡਰਲ ਮਿਨੀਮਮ ਵੇਜ ਦੀ ਦੇਖ ਲਓ ਅ, ਹਰਜੋਤ ਜੀ, ਰਮਨ ਜੀ, ਵੀ ਹਾਸੇ ਵਾਲੀ ਗੱਲ ਆ, ਸਵਾ ਸੱਤ ਡਾਲਰ ਆ ਫੈਡਰਲ ਮਿਨੀਮਮ ਵੇਜ। ਅੱਜ ਦੇ ਜ਼ਮਾਨੇ 'ਚ ਕਿਹੜਾ ਸਸਤੇ ਤੋਂ ਸਸਤੇ ਦੇ ਥਾਂ ਦੇ ਉੱਤੇ ਜਾ ਕੇ ਵੀ ਤੁਸੀਂ ਸਵਾ ਸੱਤ ਡਾਲਰ ਦੇ ਨਾਲ ਗੁਜ਼ਾਰਾ ਕਰ ਸਕਦੇ ਆ? ਸੋ ਸਟੇਟਾਂ ਨੇ, ਕਾਉਂਟੀਜ਼ ਨੇ, ਸਿਟੀਜ਼ ਨੇ ਆਪਣੇ ਪੱਧਰ ਦੇ ਉੱਤੇ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਕੀਤੀਆਂ ਹੈਗੀਆਂ। ਸੋ ਇਹ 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 ਜਿਹੜਾ ਫੈਡਰਲਿਜ਼ਮ ਦਾ ਜਿਹੜਾ ਢਾਂਚਾ ਹੈ, ਨਾਲ ਦੇ ਨਾਲ ਇਸ ਦਾ ਰੌਲਾ ਜਿਹੜਾ ਉਹ ਪੈਂਦਾ ਰਹਿਣਾ ਆ। ਸੈਂਟਰਲਾਈਜ਼ਡ ਪਾਵਰ ਫੈਡਰਲ ਕੋਲ ਅ, ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਮੋਦੀ ਇਸੇ ਚੀਜ਼ ਤੇ ਲੱਗਾ ਆ ਉੱਥੇ ਤੇ ਇੱਥੇ ਅਜੇ ਨਹੀਂ ਹੈਗੀ। So I think it's a good thing, ਪਰ ਇਹ ਆ ਵੀ ਕਿਤੇ ਨਾ ਕਿਤੇ between the lines, in between, middle ground ਜਿਹੜੀ ਆ ਉਹ ਹੋਣੀ ਵੀ ਜ਼ਰੂਰੀ ਆ।
ਪਰ ਰਾਜਕਿਰਨ, ਇਹਦੇ ਇਹਦੇ ਵਿੱਚ ਮੇਰਾ ਸਿਰਫ ਕੁਐਸਚਨ ਇੱਥੋਂ ਤੱਕ ਹੈ, ਅ, ਬਿਲਕੁਲ ਸਹੀ ਗੱਲ ਆ, ਸਟੇਟਸ ਦੀ ਆਪਣੀ ਖੁਦਮੁਖਤਿਆਰੀ ਜਿਹੜੀ ਆ ਉਹ ਚਾਹੀਦੀ ਆ ਆਪਣੇ ਆਪ ਉਹਨਾਂ ਨੇ, ਪਰ ਇਹ ਵੀ ਨਹੀਂ ਚਾਹੀਦਾ ਸਟੇਟਸ ਦੇ ਵਿੱਚ ਇਹ ਵੀ ਨਹੀਂ ਹੋਣਾ ਚਾਹੀਦਾ ਕਿ ਜਿਹੜੇ ਇੰਟਰਸਟੇਟ ਕਾਮਰਸ ਹੈਗਾ, ਜਿਹੜਾ ਸਟੇਟ ਟੂ ਸਟੇਟ ਇੱਕ ਟਰੱਕ ਚੱਲ ਰਿਹਾ ਹੈਗਾ, ਜਿਹੜਾ ਕਿ ਇੱਕ ਚੱਕਰ ਦੇ ਵਿੱਚ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਸਟੇਟਸ ਦੇ ਵਿੱਚੋਂ ਲੰਘਦਾ ਹੈਗਾ, ਉਹਨੂੰ ਹਰ ਸਟੇਟ ਦਾ ਡਿਫਰੈਂਟ ਕਾਨੂੰਨ ਦਾ ਪਾਲਣ ਕਰਨਾ ਪਵੇ, ਇਹ ਵੀ ਤੇ ਗਲਤ ਗੱਲ ਹੈ ਨਾ। ਇਹ ਵੀ ਤੇ ਮਤਲਬ ਕਿ ਡੈਫੀਨੇਟਲੀ
ਨਹੀਂ ਨਹੀਂ ਬਿਲਕੁਲ, ਮੈਂ ਮੈਂ ਉਹੀ ਤਾਂ ਕਹਿੰਦਾ ਵੀ ਮਿਡਲ ਗਰਾਊਂਡ ਇਸ ਚੀਜ਼ ਦੇ ਵਿੱਚ ਜ਼ਰੂਰ ਡੈਫੀਨਿਟਲੀ ਜਿਹੜੀ ਚਾਹੀਦੀ ਹੈ। ਇਦਾਂ ਇਦਾਂ ਸਰਦਾ ਨਹੀਂ ਆ। ਹੁਣ ਨਿਊ ਜਰਸੀ ਵਾਲਿਆਂ ਦਾ, ਨਿਊ ਜਰਸੀ ਦੇ ਇੰਸ਼ੋਰੈਂਸ ਲਾ ਦੇ ਨਾਲ ਸਾਰੇ ਪਾਸੇ ਹੀ ਗਿਆ, ਉਹਦਾ ਵੀ ਰੌਲਾ ਪੈਣਾ ਹੀ ਆ।
ਹੁਣ ਦੇਖੋ ਨਾ, ਹਾਂ, ਨਿਊ ਜਰਸੀ ਵਾਲਿਆਂ ਦੀ ਨਿਊ ਜਰਸੀ ਵਾਲਿਆਂ ਦੀ ਗੱਲ ਇਹ ਇੱਕ ਪੁਆਇੰਟ ਪੰਜ ਮਿਲੀਅਨ ਦੀ ਇੰਸ਼ੋਰੈਂਸ ਕਰਤੀ ਉਹਨਾਂ ਨੇ, ਉਹ ਹੁਣ ਸਹੀ ਥੋੜੀ ਹੈ।
ਬਿਲਕੁਲ। ਮਨਦੀਪ ਜੀ, ਸਤਿ ਸ਼੍ਰੀ ਅਕਾਲ।